ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤਖਤ ਸ੍ਰੀ ਦਮਦਮਾ ਸਾਹਿਬ, ਇੱਥੇ ਸਥਾਪਿਤ ਅਕਾਲ ਯੂਨੀਵਰਸਿਟੀ 'ਚ ਬੈਠੇ ਵਿਦਵਾਨ ਜਨ ਤੇ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਵੇਰ ਤੋਂ ਹੀ ਸ੍ਰੀ ਗੁਰੂ ਨਾਨਕ ਸਾਹਿਬ ਸੰਬੰਧੀ ਵਿਰਸਾ ਤੇ ਵਿਰਾਸਤ ਦੇ ਰੈਫਰੈਂਸ ਨਾਲ ਬਹੁਤ ਸਾਰੇ ਵਿਚਾਰ ਸਰਵਣ ਕੀਤੇ ਨੇ। ਉਸੇ ਲੜੀ ਦੇ ਵਿੱਚ ਮੈਂ ਆਪਣੀ ਤੁੱਛ ਸਮਝ ਦੇ ਮੁਤਾਬਕ ਦੋ ਚਾਰ ਨੁਕਤੇ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਨੇ ਆ। ਜਿਸ ਤਰ੍ਹਾਂ ਸਵੇਰ ਤੋਂ ਆਪਾਂ ਸਮਝ ਰਹੇ ਹਾਂ ਕਿ ਵਿਰਸਾ ਤੇ ਵਿਰਾਸਤ ਉਹ ਆ ਜਿਹੜਾ ਅਸੀਂ ਖੁਦ ਨਹੀਂ ਬਣਾਇਆ, ਉਹ ਸਾਨੂੰ ਮਿਲਿਆ ਹੈ, ਪਿੱਛੋਂ ਮਿਲਿਆ ਹੈ। ਸਾਡੇ ਦਾਦਿਆਂ ਪੜਦਾਦਿਆਂ ਵਿਰਾਸਤੀ ਰੂਪ ਦੇ ਵਿੱਚ ਜੋ ਸਾਨੂੰ ਮਿਲਿਆ, ਅਸੀਂ ਉਹਨੂੰ ਵਿਰਸਾ ਕਹਿੰਦੇ ਹਾਂ। ਜਦੋਂ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਕਿਸੇ ਵੀ ਸ਼ਖਸੀਅਤ ਨੂੰ ਸਮਝਣ ਲਈ ਕਈ ਵਾਰੀ ਅਸੀਂ ਆਧੁਨਿਕ ਜਿਹੜੀ ਅਕਾਦਮਿਕ ਇੱਕ ਪ੍ਰਬੰਧ ਆ, ਪ੍ਰਣਾਲੀ ਆ, ਉਹਦੇ ਵਿੱਚ ਅਸੀਂ ਵਰਗ ਬਣਾ ਲੈਂਦੇ ਹਾਂ, ਕੈਟੇਗਰੀਜ਼ ਬਣਾ ਲੈਂਦੇ ਹਾਂ ਸਮਝਣ ਵਾਸਤੇ। ਤਾਂ ਮੈਂ ਆਪਣੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਸਮਝਣ ਵਾਸਤੇ ਦੋ ਕੈਟੇਗਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਜਿਹੜੀਆਂ ਵਿਰਾਸਤ ਰੂਪ ਦੇ ਵਿੱਚ ਸਾਡੇ ਤੱਕ ਪਹੁੰਚੀਆਂ ਨੇ। ਸਭ ਤੋਂ ਪਹਿਲੀ ਹੈ ਬਾਣੀ, ਬਾਣੀ ਵਿਰਾਸਤ। ਔਰ ਉਹ ਬਾਣੀ ਬਾਰੇ ਆਪਾਂ ਸਵੇਰ ਤੋਂ ਹੀ ਗੱਲ ਕਰ ਰਹੇ ਹਾਂ। ਪਿਛਲੇ ਸੈਸ਼ਨ ਦੇ ਵਿੱਚ ਮੈਡਮ ਡਾਕਟਰ ਅਮਰਜੀਤ ਕੌਰ ਇਬਨ ਕਲਾਂ, ਉਹਨਾਂ ਨੇ ਜਿਸ ਤਰ੍ਹਾਂ ਜਪਜੀ ਬਾਰੇ ਗੱਲ ਕੀਤੀ ਹੈ, ਉਹ ਜਪਜੀ ਸਾਡੀ ਵਿਰਾਸਤ ਹੈ। ਜਪਜੀ ਨਾਲ ਜੁੜੀਆਂ ਹੋਈਆਂ ਰਵਾਇਤਾਂ, ਪਰੰਪਰਾਵਾਂ, ਉਹ ਸਾਖੀਆਂ, ਉਹ ਵੀ ਸਾਡੀ ਵਿਰਾਸਤ ਹੈ। ਔਰ ਉਹ ਲਗਾਤਾਰ ਸਾਡੇ ਸਮਾਜ ਦਾ, ਸਾਡੇ ਪਰਿਵਾਰਾਂ ਦਾ, ਸਾਡੇ ਗੁਰਦੁਆਰਿਆਂ ਦਾ, ਸਾਡੀਆਂ ਸੰਸਥਾਵਾਂ ਦਾ ਹਿੱਸਾ ਬਣੀ ਹੋਈ ਹੈ। ਸਾਡੀਆਂ ਜਿਹੜੀਆਂ ਸੰਪਰਦਾਵਾਂ ਜਿਨ੍ਹਾਂ ਨੂੰ ਕਹਿੰਦੇ ਆ, ਉਦਾਸੀ, ਨਿਰਮਲੇ, ਸੇਵਾ ਪੰਥੀ, ਇਹਨਾਂ ਸਾਰਿਆਂ ਦੇ ਵਿੱਚ ਜਪਜੀ ਦਾ ਜੋ ਸਥਾਨ ਆ ਉਹ ਸਾਡੇ ਤੋਂ ਗੁੱਝਾ ਨਹੀਂ ਹੈ। ਸਾਨੂੰ ਪਤਾ ਉਹਦੇ ਬਾਰੇ ਕਿ ਸਾਡਾ ਜਿਹੜਾ ਸਵੇਰ ਹੈ, ਸਾਡਾ ਜਿਹੜਾ ਅੰਮ੍ਰਿਤ ਵੇਲਾ ਹੈ, ਉਹ ਜਪਜੀ ਨਾਲ ਸ਼ੁਰੂ ਹੁੰਦਾ ਹੈ।
ਸੋ ਜਪਜੀ ਦੇ ਸੈਂਕੜੇ ਟੀਕੇ ਹੋ ਚੁੱਕੇ ਨੇ, ਇਕੱਲਾ ਪੰਜਾਬੀ ਦੇ ਵਿੱਚ ਹੀ ਨਹੀਂ, ਦੂਜੀਆਂ ਭਾਸ਼ਾਵਾਂ ਹਿੰਦੀ, ਅੰਗਰੇਜ਼ੀ ਔਰ ਹੋਰ ਜਿਹੜੀਆਂ ਭਾਰਤੀ ਭਾਸ਼ਾਵਾਂ ਨੇ ਜਾਂ ਈਵਨ ਵਿਦੇਸ਼ੀ ਭਾਸ਼ਾਵਾਂ ਦੇ ਵਿੱਚ ਵੀ ਜਪਜੀ ਦੇ ਟੀਕੇ ਹੋ ਚੁੱਕੇ ਨੇ। ਟੀਕੇ ਮਤਲਬ ਜਿਨ੍ਹਾਂ ਤੋਂ ਸਾਨੂੰ ਸਟੀਕ ਅਰਥ ਮਿਲਦੇ ਨੇ ਔਰ ਵਿਦਵਾਨਾਂ ਨੇ ਆਪੋ ਆਪਣੇ ਢੰਗ ਦੇ ਨਾਲ ਉਹ ਅਰਥ ਕੀਤੇ ਨੇ। ਹੁਣ ਇੱਕ ਇਹ ਬਾਣੀ ਵਿਰਾਸਤ, ਦੂਜੀ ਕੈਟੇਗਰੀ ਜੇ ਮੈਂ ਆਪਣੇ ਤੌਰ ਤੇ ਆਪਣੀ ਬੁੱਧੀ ਅਨੁਸਾਰ ਸਮਝਦਾ ਤਾਂ ਸਾਖੀ ਵਿਰਾਸਤ ਆ। ਸਾਖੀ ਵਿਰਾਸਤ ਕੀ ਆ ਕਿ ਇਤਿਹਾਸ, ਮੈਡਮ ਜਨਮ ਸਾਖੀਆਂ ਦੀ ਗੱਲ ਕਰ ਰਹੇ ਸਨ, ਸਾਰੀਆਂ ਜਨਮ ਸਾਖੀਆਂ, ਸਾਰੇ ਗ੍ਰੰਥ ਜਿਨ੍ਹਾਂ ਦੇ ਵਿੱਚ ਪੰਥ ਪ੍ਰਕਾਸ਼, ਸੂਰਜ ਪ੍ਰਕਾਸ਼, ਗੁਰਬਿਲਾਸ, ਸ੍ਰੀ ਗੁਰਸੋਭਾ, ਇਹਨਾਂ ਤੋਂ ਬਿਨਾਂ ਰਹਿਤਨਾਮੇ, ਹੁਕਮਨਾਮੇ, ਇਹ ਸਾਰੀ ਸਾਡੀ ਵਿਰਾਸਤ, ਸਾਖੀ ਵਿਰਾਸਤ ਦੇ ਰੂਪ ਦੇ ਵਿੱਚ ਅਸੀਂ ਇਹਨਾਂ ਨੂੰ ਸਮਝ ਸਕਦੇ ਹਾਂ। ਇਹ ਸਾਡੇ ਤੱਕ ਪਹੁੰਚੀ ਹੈ, ਅਸੀਂ ਇਹਨਾਂ ਨੂੰ ਪੜ੍ਹ ਰਹੇ ਹਾਂ, ਪੜ੍ਹਾ ਰਹੇ ਹਾਂ। ਇਹਨਾਂ ਦੇ ਵਿੱਚੋਂ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਜਿਹੜਾ ਹੈ ਉਹ ਸ਼ਾਮ ਨੂੰ ਇਤਿਹਾਸ ਦੀ ਕਥਾ ਦੇ ਰੂਪ ਦੇ ਵਿੱਚ ਸਾਡੇ ਗੁਰਦੁਆਰਿਆਂ ਦਾ ਇੱਕ ਪਰੰਪਰਾ ਦਾ ਹਿੱਸਾ ਬਣ ਚੁੱਕੀ ਹੈ। ਇਹ ਰਵਾਇਤ ਆ, ਇਹ ਵਿਰਾਸਤ ਆ। ਇਸ ਗੱਲ ਨੂੰ ਅੱਗੇ ਲੰਬਾ ਵੀ ਕੀਤਾ ਜਾ ਸਕਦਾ ਹੈ, ਸਮੇਂ ਦੀ ਸੀਮਾ ਹੈ। ਮੈਂ ਇਹਨੂੰ ਅੱਜ ਨਾਲ ਕਿਵੇਂ ਅਸੀਂ ਰਿਲੇਟ ਕਰ ਸਕਦੇ ਹਾਂ, ਇਹਦੇ ਤੇ ਆਵਾਂਗਾ। ਸਵੇਰ ਤੋਂ ਅਸੀਂ ਕਈ ਵਾਰੀ ਸੁਣਿਆ ਹੈ ਸਚਿਆਰ। ਸਚਿਆਰ ਕਿਵੇਂ ਬਣਿਆ ਜਾਂਦਾ ਹੈ? ਬੰਦਾ ਤਾਂ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਸੀ। ਇਹ ਪੰਜਾਬ ਦੇ ਵਿੱਚ, ਇਹ ਹਿੰਦੁਸਤਾਨ ਜਾਂ ਸਾਊਥ ਏਸ਼ੀਆ ਦਾ ਜਿਹੜਾ ਕੰਟੀਨੈਂਟ ਆ, ਇਹਦੇ ਵਿੱਚ ਬੰਦਾ ਤਾਂ ਪਹਿਲਾਂ ਵੀ ਸੀ। ਗੁਰੂ ਨਾਨਕ ਸਾਹਿਬ ਨੇ ਕੀ ਵਿਰਸਾ ਦਿੱਤਾ ਜਿਹਦੇ ਨਾਲ ਬੰਦਾ ਬਦਲ ਗਿਆ? ਉਹ ਬੰਦਾ ਉਹ ਨਹੀਂ ਰਿਹਾ ਜੋ ਗੁਰੂ ਨਾਨਕ ਤੋਂ ਪਹਿਲਾਂ ਸੀ। ਔਰ ਉਹਦੇ ਵਿੱਚ ਬਦਲਾਅ ਕੀ ਆਇਆ ਤੇ ਕਿਵੇਂ ਆਇਆ, ਇਹ ਆਪਣੇ ਆਪ ਦੇ ਵਿੱਚ ਰਿਸਰਚ ਦਾ ਹਿੱਸਾ ਹੈ। ਜਿਸ ਤਰ੍ਹਾਂ ਹੁਣੇ ਭੈਣ ਹਰਪ੍ਰੀਤ ਗੱਲ ਕਰਕੇ ਗਏ ਨੇ ਕਿ ਬੱਚੇ ਤੁਸੀਂ ਅੱਜ ਪੜ੍ਹ ਰਹੇ ਹੋ, ਕੱਲ੍ਹ ਨੂੰ ਤੁਸੀਂ ਇਸ ਰਿਸਰਚ ਦੇ ਵਿੱਚ ਆਓ ਤਾਂ ਜੋ ਸਾਨੂੰ ਪਤਾ ਲੱਗੇ, ਇਹਨਾਂ ਦੀਆਂ ਬਰੀਕੀਆਂ ਪਤਾ ਲੱਗਣ। ਸਹਿਜ ਸੁਭਾਅ ਜਾਂ ਇੱਕ ਫਾਰਮਲ ਤੌਰ ਤੇ ਗੱਲ ਕਰ ਦੇਣੀ, ਕਰ ਜਾਣੀ, ਮੈਂ ਵੀ ਕਰ ਰਿਹਾ, ਉਹ ਇੱਕ ਗੱਲ ਅਲੱਗ ਆ। ਕੋਈ ਠੋਸ ਚੀਜ਼ ਜਿਹੜੀ ਹੈ ਪਤਾ ਕਰ ਲੈਣੀ ਔਰ ਮੁੜ ਕੇ ਦੱਸਣੀ ਲਿਖਤੀ ਔਰ ਮੌਖਿਕ ਤੌਰ ਤੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸੇਵਾ, ਜਿਸ ਤਰ੍ਹਾਂ ਹੋਰ ਸੇਵਾਵਾਂ ਜਿਹੜੀਆਂ ਉਹ ਪੰਥ ਦੇ ਵਿੱਚ ਚੱਲ ਰਹੀਆਂ ਨੇ। ਸੋ ਜਿਹੜਾ ਬੰਦਾ ਘੜਿਆ, ਬੰਦਾ ਪਹਿਲਾਂ ਵੀ ਸੀ, ਉਹਦੇ ਵਿੱਚ ਚੇਂਜ ਕੀ ਆਈ? ਉਹਦੀ ਪਰਸਨੈਲਿਟੀ ਚੇਂਜ ਹੋ ਗਈ।
ਤੇ ਕਿਸੇ ਵੀ ਪਰਸਨੈਲਿਟੀ ਨੂੰ ਘੜਨ ਲਈ ਦੋ ਫੈਕਟਰ ਜਿਹੜੇ ਵੱਡੇ ਹੁੰਦੇ ਨੇ। ਜੀਨਸ ਥਰੂ ਸਾਨੂੰ ਵਿਰਸਾ ਮਿਲਦਾ ਹੈ। ਜਿਹੜੇ ਤੁਹਾਡੇ ਚੋਂ ਬੀਐਡ ਟੀਚਰ ਬੈਠੇ ਨੇ, ਉਹ ਬਾਖੂਬੀ ਇਸ ਗੱਲ ਨੂੰ ਸਮਝਣਗੇ, ਕਿਉਂਕਿ ਸਾਡੇ ਸਿੱਖਿਆ ਪ੍ਰਬੰਧ ਦਾ ਇੱਕ ਦੁਖਾਂਤ ਵੀ ਹੈ ਕਿ ਇੱਥੇ ਬੰਦੇ ਨੂੰ ਬੰਦਾ ਬਣਾਉਣ ਲਈ, ਬੰਦਾ ਬਣਨ ਲਈ ਸਾਰੇ ਜਣਿਆਂ ਨੂੰ ਨਹੀਂ ਸਿਖਾਇਆ ਜਾਂਦਾ। ਬੀਐਡ ਵਾਲੇ ਜਿਹੜੇ ਨੇ, ਉਹ ਥੋੜ੍ਹੇ ਜਿਹੇ ਭਾਗਸ਼ਾਲੀ ਨੇ ਕਿ ਉਹਨਾਂ ਨੂੰ ਪੜ੍ਹਨਾ ਪੈਂਦਾ ਹੈ ਕਿ ਸ਼ਖਸੀਅਤ ਕੀ ਹੁੰਦੀ ਹੈ, ਸ਼ਖਸੀਅਤ ਦਾ ਵਿਕਾਸ ਕੀ ਹੁੰਦਾ ਹੈ। ਉਹਦੇ ਚੋਂ ਦੋ ਫੈਕਟਰ ਜਿਹੜੇ ਆ ਸਿਖਾਉਂਦੇ ਨੇ ਕਿ ਜੀਨਸ ਥਰੂ ਤੁਹਾਨੂੰ ਕੀ ਮਿਲਿਆ, ਤੁਹਾਡੇ ਬਾਬਿਆਂ, ਦਾਦਿਆਂ, ਪੜਦਾਦਿਆਂ ਵੱਲੋਂ। ਕਈ ਵਾਰ ਕਹਿ ਦਿੰਦੇ ਆਪਾਂ, ਇਹ ਤਾਂ ਆਪਣੇ ਨਾਨਕਿਆਂ ਤੇ ਗਿਆ, ਇਹ ਮਾਮੇ ਤੇ ਗਿਆ, ਇਹ ਨਾਨੇ ਤੇ ਗਿਆ, ਕਹਿ ਦਿੰਦੇ ਆ ਨਾ ਬੱਚਿਆਂ ਨੂੰ, ਜਾਂ ਇਹ ਦਾਦਕਿਆਂ ਚੋਂ ਕਿਸੇ ਨੂੰ ਕਹਿ ਦਿੰਦੇ ਆ ਕਿ ਇਹ ਆਪਣੇ ਮਾਂ ਵਰਗਾ ਹੈ ਜਾਂ ਆਪਣੇ ਪਿਓ ਵਰਗਾ ਹੈ ਜਾਂ ਦਾਦੀ ਵਰਗਾ ਹੈ। ਉਹ ਕੀ ਹੈ? ਕਈ ਵਾਰੀ ਅਸੀਂ ਸੁਭਾਅ ਦੇਖਦੇ ਹਾਂ, ਸੁਭਾਅ ਆਇਆ ਹੁੰਦਾ ਪਿੱਛੋਂ ਵਿਰਸੇ ਚੋਂ, ਤੇ ਕਈ ਵਾਰੀ ਨੈਣ ਨਕਸ਼ ਜਿਹੜੇ ਨੇ, ਕੱਦ ਕਾਠ ਜਿਹੜਾ ਹੈ, ਉਹਨੂੰ ਸਾਹਮਣੇ ਰੱਖ ਕੇ ਆਪਾਂ ਇਹ ਗੱਲ ਕਹਿ ਦਿੰਦੇ ਹਾਂ ਵੀ ਇਹ ਫਲਾਨੇ ਵਰਗਾ ਹੈ। ਤੇ ਜਿਹੜਾ ਸਿੱਖ ਹੈ, ਗੁਰੂ ਨਾਨਕ ਦਾ ਸਿੱਖ ਆ, ਉਹ ਗੁਰੂ ਨਾਨਕ ਵਰਗਾ ਹੀ ਹੋਏਗਾ। ਗੁਰੂ ਨਾਨਕ ਸਾਹਿਬ ਦੀ ਜਪਜੀ ਦੇ ਵਿੱਚੋਂ ਜਿਹੋ ਜਿਹਾ ਬੰਦਾ ਉਹਨਾਂ ਨੇ ਮਹਿਸੂਸ ਕੀਤਾ ਕਿ ਇਹੋ ਜਿਹਾ ਹੋਣਾ ਚਾਹੀਦਾ, ਜਿਹਨੂੰ ਆਪਾਂ ਸਚਿਆਰ ਜਾਂ ਗੁਰਮੁਖ ਕਹਿ ਲੈਂਦੇ ਹਾਂ, ਉਹਦੇ ਗੁਣ ਕਿਹੋ ਜਿਹੇ ਹੋਣੇ ਚਾਹੀਦੇ ਆ, ਉਹ ਔਗਣ ਕਿਹੜਿਆਂ ਤੋਂ ਬਚਿਆ ਹੋਣਾ ਚਾਹੀਦਾ ਹੈ। ਇਹ ਸਾਨੂੰ ਵਿਰਸੇ 'ਚ ਮਿਲਿਆ ਹੈ ਜਪਜੀ, ਔਰ ਜਪਜੀ ਤੋਂ ਬਿਨਾਂ ਬਾਕੀ ਸਾਰੀ ਗੁਰੂ ਨਾਨਕ ਬਾਣੀ, ਔਰ ਉਸ ਤੋਂ ਬਿਨਾਂ ਜਿਹੜੇ ਉਹਨਾਂ ਦੇ ਉੱਤਰਾਧਿਕਾਰੀ ਨੇ, ਔਰ ਉਹਨਾਂ ਦੇ ਨਾਲ ਨਾਲ ਭਗਤ ਸਾਹਿਬਾਨ ਨੇ, 15 ਭਗਤ ਸਾਹਿਬਾਨ, ਭਗਤ ਸਾਹਿਬਾਨ ਨੇ, ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਾਡੇ ਤੱਕ ਪਹੁੰਚੀ ਹੈ। ਇਹ ਸਾਡੀ ਵਿਰਾਸਤ ਆ, ਬਹੁਤ ਆਲਾ ਕਿਸਮ ਦੀ ਵਿਰਾਸਤ ਆ। ਅੱਜ ਤੁਸੀਂ ਪੜ੍ਹਦੇ ਹੋ, ਤੁਹਾਡਾ ਸਿਲੇਬਸ ਜਿਹੜਾ ਹੈ ਉਹ ਤਿਆਰ ਕੀਤਾ ਜਾਂਦਾ ਹੈ, ਉਹਦੇ ਲਈ ਬੋਰਡ ਆਫ ਸਟੱਡੀ ਬਣਦੇ ਆ, ਇੱਕ ਇੱਕ ਸਬਜੈਕਟ ਲਈ ਅਲੱਗ-ਅਲੱਗ ਬੋਰਡ ਆਫ ਸਟੱਡੀ ਬਣਦੇ ਆ, ਔਰ ਉਹਨਾਂ ਦੇ ਵਿੱਚ 8-8, 10-10 ਵਿਦਵਾਨ ਜਿਹੜੇ ਨੇ, ਉਹ ਬਹੁਤ ਆਪਣਾ ਮਾਈਂਡ ਅਪਲਾਈ ਕਰਦੇ ਨੇ, ਫਿਰ ਜਾ ਕੇ ਸਿਲੇਬਸ ਬਣਦਾ ਹੈ। ਪੁਰਾਣੇ ਸਮੇਂ ਤਾਂ ਇਹ ਸਿਸਟਮ ਹੈ ਨਹੀਂ ਸੀ। ਗੁਰੂ ਨਾਨਕ ਸਾਹਿਬ ਵੇਲੇ ਤਾਂ ਬਾਣੀ ਹੀ ਆਪਣੇ ਆਪ 'ਚ ਸਿਲੇਬਸ ਸੀ। ਉੱਥੇ ਮੈਥ, ਇਕਨੋਮਿਕਸ, ਪੋਲੀਟੀਕਲ ਸਾਇੰਸ ਜਾਂ ਫਿਜ਼ਿਕਸ, ਕੈਮਿਸਟਰੀ, ਮੈਥ, ਇਹਨਾਂ ਦੇ ਅਲੱਗ-ਅਲੱਗ ਸਿਲੇਬਸ ਨਹੀਂ ਸੀ ਬਣਾਏ ਜਾਂਦੇ। ਕਲੈਕਟਿਵ, ਤੇ ਕਲੈਕਟਿਵ ਸਿਲੇਬਸ ਦਾ ਪਰਪਸ ਕੀ ਸੀ? ਡਿਗਰੀ ਲੈਣਾ ਜਾਂ ਇੱਕ ਕਾਗਜ਼ ਦਾ ਟੁਕੜਾ ਲੈਣਾ? ਉਸ ਸਿਲੇਬਸ ਦਾ ਮਕਸਦ ਸੀ ਬੰਦਾ ਘੜਨਾ। ਜੇ ਇੱਕ ਬੰਦਾ ਚੰਗਾ ਘੜਿਆ ਜਾਏਗਾ ਤਾਂ ਸਾਡੇ ਜਿੰਨੇ ਪ੍ਰਬੰਧ, ਜਿਨ੍ਹਾਂ ਤੋਂ ਅਸੀਂ ਅੱਕੇ ਥੱਕੇ ਪਏ ਹਾਂ ਕਿ ਸਾਡਾ ਸਿਹਤ ਦਾ ਪ੍ਰਬੰਧ ਠੀਕ ਨਹੀਂ, ਸਰਕਾਰਾਂ ਦੇਖ ਨਹੀਂ ਰਹੀਆਂ ਜੀ, ਸਾਡੇ ਸਕੂਲ ਕਾਲਜ ਠੀਕ ਨਹੀਂ, ਸਰਕਾਰਾਂ ਦੇਖ ਨਹੀਂ ਰਹੀਆਂ, ਸਾਡੇ ਜਿਹੜੇ ਇਕਨੋਮਿਕ ਸਿਸਟਮ ਨੇ, ਪੋਲੀਟੀਕਲ ਸਿਸਟਮ ਨੇ, ਪ੍ਰਸ਼ਾਸਨ ਆ, ਉੱਥੇ ਬੈਠਾ ਕੌਣ ਆ? ਬੰਦਾ।
ਬੰਦੇ ਨੇ ਸਿਸਟਮ ਬਣਾਉਣੇ ਆ। ਜੇ ਅਸੀਂ ਆਪ ਬਦਲਾਂਗੇ ਤਾਂ ਸਾਡੇ ਸਿਸਟਮ ਵੀ ਬਦਲ ਜਾਣਗੇ। ਜੇ ਅਸੀਂ ਆਪ ਗੁਰੂ ਨਾਨਕ ਦੇ ਮੁਤਾਬਕ ਚੱਲਾਂਗੇ ਤਾਂ ਸਾਡੇ ਪ੍ਰਬੰਧ ਵੀ ਗੁਰੂ ਨਾਨਕ ਦੇ ਮੁਤਾਬਕ, ਉਹਨਾਂ ਦੇ ਸੁਪਨੇ ਮੁਤਾਬਕ ਚੱਲਣਗੇ। ਸੁਪਨੇ ਲੈਂਦੇ ਆ ਨਾ ਆਪਾਂ, ਹਰ ਇੱਕ ਨੂੰ ਆਉਂਦੇ ਸੁਪਨੇ ਰਾਤ ਨੂੰ। ਕੁਝ ਸੁਪਨੇ ਅਸੀਂ ਜਾਗਦੀਆਂ ਅੱਖਾਂ ਨਾਲ ਵੀ ਲੈਂਦੇ ਹਾਂ ਔਰ ਬੜੇ ਬਾਖੂਬੀ ਹੁੰਦੇ ਆ ਕਿ ਆਹ ਯੂਨੀਵਰਸਿਟੀ ਏਦਾਂ ਹੋਣੀ ਚਾਹੀਦੀ ਹੈ, ਇਹਦੇ 'ਚ ਆਹ ਆਹ ਚੀਜ਼ਾਂ ਜਿਹੜੀਆਂ ਨਾ ਇਸ ਤਰ੍ਹਾਂ ਨਹੀਂ ਹੋਣੀਆਂ ਚਾਹੀਦੀਆਂ, ਏਦਾਂ ਹੋਣੀਆਂ ਚਾਹੀਦੀਆਂ। ਸੁਪਨੇ। ਆਹ ਜਿਹੜਾ ਪੰਜਾਬ ਦਾ ਪੋਲੀਟੀਕਲ ਸਿਸਟਮ ਆ, ਬਹੁਤ ਗੰਦਾ ਹੋ ਗਿਆ, ਇਹ ਇਹੋ ਜਿਹਾ ਹੋਣਾ ਚਾਹੀਦਾ ਨਾ ਕਿ ਸਾਨੂੰ ਕੈਨੇਡਾ ਨਾ ਜਾਣਾ ਪੈ ਜੇ, ਸਾਨੂੰ ਨਿਊਜ਼ੀਲੈਂਡ ਨਾ ਜਾਣਾ ਪੈ ਜੇ, ਵੀ ਇਹਦਾ ਪ੍ਰਬੰਧ ਇੱਥੇ ਹੀ ਮਤਲਬ ਜਿਹੜਾ ਹੈਗਾ ਠੀਕ ਹੋ ਜੇ। ਹੁਣ ਉਹ ਪ੍ਰਬੰਧ ਬਣਾਇਆ ਕਿਹਨੇ? ਬੰਦੇ ਨੇ। ਔਰ ਬੰਦਾ ਜਿੰਨਾ ਚਿਰ ਠੀਕ ਨਹੀਂ ਹੁੰਦਾ, ਓਨਾ ਚਿਰ ਤੁਹਾਡੇ ਪ੍ਰਬੰਧ ਠੀਕ ਨਹੀਂ ਹੋਣੇ। ਤੇ ਬੰਦਾ ਘੜਨ ਵਾਸਤੇ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇੱਕ ਸਿਲੇਬਸ ਦਿੱਤਾ ਹੋਇਆ ਹੈ, ਸਾਨੂੰ ਬਾਣੀ ਦਿੱਤੀ ਹੋਈ ਹੈ, ਜਿਹਨੂੰ ਬਾਣੀ ਵਿਰਾਸਤ ਦੇ ਤੌਰ ਤੇ ਆਪਾਂ ਦੇਖ ਰਹੇ ਹਾਂ। ਔਰ ਇਹ ਬਾਣੀ ਦੇ ਨਾਲ ਨਾਲ ਸਾਨੂੰ ਇਤਿਹਾਸ ਦਿੱਤਾ ਪ੍ਰੈਕਟੀਕਲੀ। ਜਨਮ ਸਾਖੀਆਂ 'ਚ ਕੀ ਹੈ ਕਿ ਗੁਰੂ ਨਾਨਕ ਸਾਹਿਬ ਜੀਏ ਕਿੱਦਾਂ ਨੇ, ਦੁਨੀਆ ਦੇ ਵਿੱਚ ਵਿਚਰੇ ਕਿੱਦਾਂ ਨੇ, ਕਿੱਥੇ ਕਿੱਥੇ ਗਏ ਨੇ, ਕਿਹਨੂੰ ਕਿਹਨੂੰ ਮਿਲੇ ਨੇ, ਕੀ ਕੀ ਉਪਦੇਸ਼ ਦਿੱਤਾ ਹੈ ਔਰ ਕੀ ਕੀ ਸਿਖਾਇਆ ਹੈ। ਹਿਸਟਰੀ, ਜਨਮ ਸਾਖੀਆਂ ਸਾਨੂੰ ਬਾਣੀ ਵਾਂਗੂ ਹੀ ਸਿਖਾਉਂਦੀਆਂ ਨੇ ਕਿ ਅਸੀਂ ਵਿਚਰਨਾ ਕਿਵੇਂ ਆ, ਅਸੀਂ ਗੱਲ ਕਿਵੇਂ ਕਰਨੀ ਆ, ਦੂਜਿਆਂ ਦੇ ਨਾਲ ਰਹਿਣਾ ਕਿਵੇਂ ਆ। ਇੱਥੇ ਗੱਲ ਹੋ ਰਹੀ ਸੀਗੀ ਕਿ ਜਦੋਂ ਵੇਈਂ ਪ੍ਰਵੇਸ਼ ਤੋਂ ਬਾਅਦ ਨਾ ਕੋ ਹਿੰਦੂ ਨਾ ਮੁਸਲਮਾਨ ਦਾ ਨਾਅਰਾ ਦਿੱਤਾ ਗਿਆ, ਉਹ ਨਾਅਰਾ ਨਹੀਂ ਸੀ, ਪ੍ਰੈਕਟੀਕਲ ਇੱਕ ਮੂਵਮੈਂਟ ਦਾ ਆਗਾਜ਼ ਸੀ। ਔਰ ਉਹ ਆਗਾਜ਼ 10 ਜਾਮਿਆਂ ਤੱਕ ਪ੍ਰੈਕਟੀਕਲੀ ਉਹ ਹੁੰਦਾ ਰਿਹਾ ਹੈ। ਉਹਦੀ ਇੱਕ ਲੰਬੀ ਹਿਸਟਰੀ ਆ। ਅਸੀਂ ਹਿਸਟਰੀ ਜਦੋਂ ਪੜ੍ਹਦੇ ਹਾਂ, ਸਾਨੂੰ ਪਤਾ ਲੱਗਦਾ ਹੈ ਕਿ ਕੀ ਕੀ ਹੋਇਆ। ਪ੍ਰਬੰਧ ਵੀ ਬਦਲੇ ਨੇ, ਨੋ ਡਾਊਟ, ਮਤਲਬ ਈਵਨ ਨਵੇਂ ਸ਼ਹਿਰ ਤੱਕ ਵਸਾਏ ਗਏ ਨੇ, ਨਵੀਆਂ ਸੰਸਥਾਵਾਂ ਕਾਇਮ ਹੋਈਆਂ ਨੇ। ਤਾਂ ਸੰਗਤ ਤੇ ਪੰਗਤ, ਲੰਗਰ ਦੀ ਸਮਝ ਸਾਨੂੰ ਜਿੰਨੀ ਕਰੋਨਾ ਦੇ ਵਿੱਚ ਤੇ ਕਿਸਾਨ ਮੂਵਮੈਂਟ ਦੇ ਵਿੱਚ ਆਈ ਆ, ਸ਼ਾਇਦ ਜਿਹੜੇ ਅਸੀਂ ਸਹਿਜ ਪਾਠ, ਅਖੰਡ ਪਾਠ ਜਾਂ ਘਰਾਂ ਦੇ ਵਿੱਚ ਵਿਆਹ ਸ਼ਾਦੀ ਸਮੇਂ ਜਿਹੜੇ ਪ੍ਰੋਗਰਾਮ ਕਰਦੇ ਆ, ਮੁੜ ਕੇ ਲੰਗਰ ਵਰਤਾਉਣੇ ਆ, ਔਰ ਉੱਥੇ ਜਿਨ੍ਹਾਂ ਨੂੰ ਲੰਗਰ ਦੀ ਲੋੜ ਆ, ਉਹ ਬਾਹਰ ਕੌਲੇ ਲੈ ਕੇ ਖੜ੍ਹੇ ਹੁੰਦੇ ਆ ਤੇ ਦੂਜਿਆਂ ਨੂੰ ਅਸੀਂ ਖਿੱਚ ਖਿੱਚ ਕੇ ਲੰਗਰ ਛਕਾਉਣੇ ਆ ਕਿ ਨਹੀਂ ਜੀ, ਭਾਵੇਂ ਇੱਕ ਪ੍ਰਸ਼ਾਦਾ ਛਕ ਕੇ ਜਾਇਓ। ਸਾਨੂੰ ਪਤਾ ਨਹੀਂ ਸੀ ਲੰਗਰ ਦਾ, ਲੰਗਰ ਕੀ ਹੁੰਦਾ ਹੈ। ਔਰ ਇਹ ਪਰੰਪਰਾ ਕਿੱਡੀ ਵੱਡੀ ਆ ਤੇ ਕਿੰਨੀ ਅਹਿਮ ਆ, ਕਿੰਨੀ ਇਹ ਲੋੜੀਂਦੀ ਆ, ਇਹ ਸਾਨੂੰ ਕਰੋਨਾ ਨੇ ਔਰ ਕਿਸਾਨ ਮੂਵਮੈਂਟ ਨੇ ਸਿਖਾਇਆ ਹੈ ਕਿ ਤੁਹਾਡਾ ਲੰਗਰ ਹੁੰਦਾ ਕੀ ਹੈ।
ਇਹ ਸੰਸਥਾਵਾਂ ਕਾਇਮ ਕੀਤੀਆਂ ਗੁਰੂ ਨਾਨਕ ਸਾਹਿਬ ਨੇ, ਉਹਨਾਂ ਦਾ ਮੁੱਢ ਬੰਨ੍ਹਿਆ। ਕਰਤਾਰਪੁਰ ਵਰਗਾ ਸ਼ਹਿਰ ਵਸਾਇਆ। ਉਹ ਸ਼ਹਿਰ ਇਹੋ ਜਿਹਾ ਸ਼ਹਿਰ ਨਹੀਂ ਸੀ, ਉਹ ਇੱਕ ਦੁਨੀਆ ਸੀ, ਜਿਹਨੂੰ ਭਗਤ ਰਵਿਦਾਸ ਜੀ ਨੇ ਕਿਹਾ, ਬੇਗਮਪੁਰਾ ਸ਼ਹਿਰ ਕੋ ਨਾਮ। ਜਿੰਨੇ ਵੀ ਵਸਾਏ ਗਏ, ਅੱਜ ਅਸੀਂ ਉਹਨਾਂ ਨੂੰ ਸ਼ਹਿਰ ਬਣਾ ਲਿਆ ਉਸ ਦਾ ਨਹੀਂ, ਜਿੱਦਾਂ ਦੇ ਦੂਜੇ ਸ਼ਹਿਰ ਆ, ਚਾਹੇ ਉਹ ਅੰਮ੍ਰਿਤਸਰ ਆ, ਚਾਹੇ ਕੋਈ ਹੋਰ ਸ਼ਹਿਰ ਆ। ਪਰੰਤੂ ਗੁਰੂ ਸਾਹਿਬ ਨੇ ਇਹੋ ਜਿਹੇ ਸ਼ਹਿਰ ਨਹੀਂ ਸੀ ਕਲਪੇ। ਉਹਨਾਂ ਦੇ ਸ਼ਹਿਰ, ਉਹਨਾਂ ਦੇ ਸੁਪਨਿਆਂ ਦੇ ਸ਼ਹਿਰ ਬੜੇ ਵੱਖਰੇ ਨੇ। ਮੈਂ ਸੁਪਨਿਆਂ ਦੀ ਗੱਲ ਕਰ ਰਿਹਾ ਸੀਗਾ ਕਿ ਸੁਪਨਾ ਹਰ ਕੋਈ ਲੈਂਦਾ ਹੈ, ਇੱਕ ਜਾਗਦੇ ਸੁਪਨੇ ਆ। ਸਾਡੇ ਮਨ ਚ ਆਉਂਦਾ ਕਿ ਆਹ ਮੈਂ ਚੰਗਾ ਕਰ ਲਾਂ, ਮੈਂ ਘੱਟੋ ਘੱਟ ਘਰ ਹੀ ਚੰਗਾ ਬਣਾ ਲਵਾਂ, ਮੈਂ ਆਪਣੀ ਔਲਾਦ ਨੂੰ ਚੰਗਾ ਬਣਾ ਲਵਾਂ, ਸੁਪਨਾ ਲਿਆ। ਪਰੰਤੂ ਪੂਰਾ ਕੌਣ ਕਰਦਾ? ਕੋਈ ਕੋਈ। ਗੁਰੂ ਨਾਨਕ ਸਾਹਿਬ ਨੇ ਸੁਪਨਾ ਲਿਆ ਕਿ ਇੱਕ ਬੰਦਾ ਘੜਨਾ ਚੰਗਾ, ਸਚਿਆਰ, ਔਰ ਉਹਦੇ ਨਾਲ ਸੰਸਥਾਵਾਂ ਤੇ ਪ੍ਰਬੰਧ ਜਿਹੜੇ ਆ ਉਹ ਸਿਰਜਣੇ ਨੇ। ਅਸੀਂ ਫਾਲੋ ਅਪ ਨਹੀਂ ਕੀਤਾ, ਉਹ ਇੱਕ ਅਲੱਗ ਚੈਪਟਰ ਆ, ਪਰੰਤੂ ਸਾਨੂੰ ਉਹਨਾਂ ਨੇ ਥਿਓਰੇਟੀਕਲੀ ਵੀ, ਪ੍ਰੈਕਟੀਕਲੀ ਵੀ, ਜਿਹੜੀ ਸਾਖੀ ਪਰੰਪਰਾ ਹੈ ਉਹ ਪ੍ਰੈਕਟੀਕਲ ਕਰਕੇ ਦਿਖਾਇਆ ਹੈ ਕਿ ਸੌਦਾ, ਸੱਚਾ ਸੌਦਾ ਕਿਵੇਂ ਕਰਨਾ, ਦੁਕਾਨਦਾਰੀ ਕਿਵੇਂ ਕਰੀਦੀ ਹੈ, ਵਪਾਰ ਕਿਵੇਂ ਕਰੀਦਾ, ਹੱਟੀ ਕਿਵੇਂ ਕਰਨੀ ਹੈ, ਖੇਤੀ ਕਿਵੇਂ ਕਰਨੀ ਹੈ, ਕਰਕੇ ਦਿਖਾਈ ਹੈ। ਤੁਹਾਨੂੰ ਕਿਸਾਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਪੰਚਮ ਪਾਤਸ਼ਾਹ ਨੇ ਸਾਨੂੰ ਪ੍ਰੈਕਟੀਕਲੀ ਦਿਖਾਇਆ ਹੈ ਕਿ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੱਲੇ ਨੂੰ ਆਉਂਦੀ ਹੈ, ਕਾਲ ਪੈ ਗਿਆ ਇੱਕ ਇਲਾਕੇ ਦੇ ਵਿੱਚ, ਲਾਹੌਰ ਦੇ ਇਲਾਕੇ ਦੇ ਵਿੱਚ ਉਦੋਂ ਕਾਲ ਪਿਆ ਸੀਗਾ, ਤਾਂ ਉਸ ਵੇਲੇ ਗੁਰੂ ਅਰਜਨ ਪਾਤਸ਼ਾਹ ਇੱਕ ਪ੍ਰੋਜੈਕਟ ਬਣਾਉਂਦੇ ਨੇ, ਜਿਵੇਂ ਸਰਕਾਰਾਂ ਪ੍ਰੋਜੈਕਟ ਬਣਾਉਂਦੀਆਂ ਨੇ, ਸਰੋਵਰ, ਖੂਹ, ਬਾਉਲੀਆਂ, ਛੇਹਰਟਾ, ਮਤਲਬ ਤਾਂ ਜੋ ਕੱਲ੍ਹ ਨੂੰ ਕੋਈ ਕਾਲ ਪੈਣ ਤੋਂ ਬਾਅਦ ਕੋਈ ਹੋਰ ਫੇਰ ਦੁਬਾਰਾ ਪ੍ਰੋਬਲਮ ਨਾ ਹੋਵੇ, ਪਰਮਾਨੈਂਟ ਹੱਲ ਦੇਣੇ ਆ। ਸੋ ਇਸ ਤਰ੍ਹਾਂ ਦੀ ਵਿਰਾਸਤ ਆ ਸਾਡੇ ਕੋਲੇ ਗੁਰੂ ਨਾਨਕ। ਗੱਲ ਕਰਨ ਦਾ ਸਮਾਂ ਨਹੀਂ ਹੈ, ਸਮਾਂ ਬਹੁਤ ਘੱਟ ਹੈ, ਇਸ ਕਰਕੇ ਇਹਨੂੰ ਇਸ਼ਾਰੇ ਹੀ ਸਮਝੋ। ਇਸ਼ਾਰੇ ਮਾਤਰ। ਅਸੀਂ ਆਪਣੀ ਹਿਸਟਰੀ ਨੂੰ ਇਸ ਰੂਪ 'ਚ ਦੇਖੀਏ, ਇਸ ਨਜ਼ਰੀਏ ਨਾਲ ਦੇਖੀਏ, ਸਾਡੀ ਅੱਖ ਇਸ ਤਰ੍ਹਾਂ ਦੇਖੇ ਹਿਸਟਰੀ ਨੂੰ, ਗਾਉਣ ਵਾਸਤੇ ਨਹੀਂ, ਸੁਣਾਉਣ ਵਾਸਤੇ ਨਹੀਂ, ਇਨ ਪ੍ਰੈਕਟਿਸ ਕਰਨ ਵਾਸਤੇ। ਤਾਂ ਅਸੀਂ ਬਦਲਾਂਗੇ, ਸਾਡਾ ਆਲਾ ਦੁਆਲਾ ਬਦਲੂਗਾ, ਸਾਡਾ ਸਮਾਜ ਬਦਲੂਗਾ। ਤੁਹਾਨੂੰ ਕਿਸੇ ਹੋਰ ਦੇਸ਼ ਜਾਣ ਦੀ ਲੋੜ ਨਹੀਂ ਪਏਗੀ। ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇੱਥੇ ਹੀ ਉਹੋ ਜਿਹੇ ਪ੍ਰਬੰਧ ਸਿਰਜੇ ਜਾਣਗੇ ਕਿ ਦੂਜੇ ਜਿੱਥੇ ਹੁਣ ਸਾਨੂੰ ਜਾਣਾ ਚੰਗਾ ਲੱਗਦਾ ਹੈ, ਉਹ ਇਹਨੂੰ ਨਕਲ ਕਰਨ ਲਈ ਇੱਥੇ ਆਉਣਗੇ, ਬਾਣੀ ਪੜ੍ਹਨ ਲਈ ਗੁਰਮੁਖੀ ਪੜ੍ਹਨਗੇ, ਦੇਖਣਗੇ ਕਿ ਆਹ ਇਹੋ ਜਿਹਾ ਮਾਡਲ ਜਿਹੜਾ ਹੈ, ਜਿਹੜਾ ਸਿਰਜਿਆ ਗਿਆ ਹੈ, ਇਹ ਮਾਡਲ ਕਿਸ ਬੇਸ ਤੇ ਆ? ਉਹ ਬਾਣੀ ਦੇ ਬੇਸ ਤੇ ਆ, ਬਾਣੀ ਵਿਰਾਸਤ ਦੇ ਬੇਸ ਤੇ ਆ।
ਸੋ ਇਹੋ ਜਿਹਾ ਕੰਮ ਜਿਹੜਾ ਪ੍ਰੈਕਟੀਕਲੀ ਕਰਨਾ ਪਏਗਾ। ਅਸੀਂ ਆਹ ਸੈਮੀਨਾਰਾਂ ਦੇ ਵਿੱਚ ਥਿਊਰੀਆਂ ਜਿਹੜੀਆਂ ਨੇ, ਸਿਧਾਂਤ ਜਿਹੜੇ ਨੇ, ਸੰਕਲਪ, ਇਹ ਚੀਜ਼ਾਂ ਨੂੰ ਪੜ੍ਹਦੇ ਰਹਿੰਦੇ ਆ, ਪੜ੍ਹਾਉਂਦੇ ਰਹਿੰਦੇ ਆ। ਇਨ ਪ੍ਰੈਕਟਿਸ ਕੁਝ ਕਰਕੇ ਦਿਖਾਉਣਾ ਪਏਗਾ। ਤੁਸੀਂ ਨਵੇਂ ਜਨਰੇਸ਼ਨ ਯੂਥ ਦੇ ਵਿੱਚੋਂ ਅਗਰ ਕੋਈ 1, 2, 4 ਬੱਚੇ ਵੀ ਉੱਠ ਕੇ ਇਸ ਪਾਸੇ ਤੁਰੇ ਤਾਂ ਅੱਜ ਦਾ ਇਹ ਸੈਮੀਨਾਰ ਜਿਹੜਾ ਹੈ ਉਹ ਸਾਰਥਕ ਹੋਏਗਾ ਔਰ ਅਸੀਂ ਮਹਿਸੂਸ ਕਰਾਂਗੇ ਕਿ ਹਾਂ, ਵਾਕਈ ਇਹੋ ਜਿਹੇ ਜਿਹੜੇ ਸੈਮੀਨਾਰ ਹੋਣੇ ਚਾਹੀਦੇ ਆ। ਭੁੱਲਾਂ ਚੁੱਕਾਂ ਲਈ ਖਿਮਾ, ਪ੍ਰਬੰਧਕਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।